ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਸਰ੍ਹੋਂ ਦੇ ਤੇਲ ਦੇ ਵਿੱਚ ਟੂ+ਣਾ ਕਰਨਾ, ਜਿਹੜਾ ਕਿ ਇਹ ਟੂ+ਣਾ ਬਹੁਤ ਹੀ ਕਾਰਗਰ ਹੈਗਾ। ਅਗਰ ਤੁਸੀਂ ਵੀ ਕਰ ਲੈਂਦੇ ਹੋ ਤਾਂ ਤੁਹਾਡੇ ਕਦੇ ਵੀ ਕਮਰ 'ਚ ਦਰਦ ਨਹੀਂ ਹੋਊਗਾ, ਗੋਡੇ ਮੋਢੇ ਨਹੀਂ ਦੁਖਣਗੇ, ਜੋੜ ਨਹੀਂ ਦੁਖਣਗੇ ਜੀ। ਅਤੇ ਆਪਾਂ ਉਹ ਕਿਵੇਂ ਤਿਆਰ ਕਰਨਾ ਹੈਗਾ ਸਾਰਾ ਕੁਛ ਤੁਹਾਨੂੰ ਦੱਸਾਂਗੇ, ਅਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਿਹਾ ਕਰੋ ਜੀ। ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਕੁਛ ਘਰੇਲੂ ਹੀ ਦੱਸੀਦਾ ਵੀ ਜਿਹੜੀਆਂ ਘਰੇਲੂ ਚੀਜ਼ਾਂ ਨਾਲ ਤੁਸੀਂ ਠੀਕ ਹੋ ਸਕੋ। ਆਪਾਂ ਤੇਲ ਤਿਆਰ ਕਰਨਾ ਜੀ ਇਹ ਜੋੜਾਂ ਦੇ ਦਰਦ ਵਾਸਤੇ। ਇਹਦੀ ਖਾਤਰ ਆਪਾਂ ਨੇ ਕੀ ਲੈਣਾ, ਇੱਕ ਲਸਣ ਦੀ ਗੰਢੀ ਲੈ ਲਈ ਜੀ, ਇਹਨੂੰ ਉੱਤੋਂ ਕੱਟ ਲਿਆ। ਇੱਕ ਅਜਵਾਇਣ ਦਾ ਚਮਚਾ ਲੈ ਲਿਆ ਜੀ ਭਰ ਕੇ, ਇੱਕ ਆਪਾਂ ਲੌਂਗਾਂ ਦਾ ਚਮਚਾ ਲੈ ਲਿਆ ਜੀ ਪੂਰਾ ਭਰ ਕੇ, ਅਤੇ ਇੱਕ ਆਪਾਂ ਲੈ ਲਿਆ ਜੀ ਸੁੰਢ ਪਾਊਡਰ ਦਾ, ਅਤੇ ਇੱਕ ਆਪਾਂ ਲੈ ਲਿਆ ਜੀ ਮੇਥਿਆਂ ਦਾ। ਠੀਕ ਹੈ ਜੀ, ਆਪਾਂ ਇਹ ਚਾਰੇ ਚੀਜ਼ਾਂ ਲੈ ਲਈਆਂ ਅਤੇ ਢਾਈ ਸੌ ਗ੍ਰਾਮ ਆਪਾਂ ਲੈ ਲਿਆ ਜੀ ਤੇਲ, ਸਰ੍ਹੋਂ ਦਾ ਤੇਲ ਹੈ ਜੀ ਆਪਣੇ ਕੋਲੇ। ਆਪਾਂ ਕੀ ਕਰਨਾ ਜੀ, ਆਹ ਸਾਰਾ ਸਮਾਨ ਤੁਹਾਨੂੰ ਦਿਖਾਤਾ, ਅਤੇ ਆਪਾਂ ਫਰਾਈ ਪੈਨ ਲੈਣਾ ਹੈਗਾ। ਫਰਾਈ ਪੈਨ ਠੰਡੇ ਦੇ ਵਿੱਚ, ਹਜੇ ਇੱਕ ਵਾਰੀ ਇਹਦੇ ਥੱਲੇ ਅੱਗ ਨਹੀਂ ਮਚਾਉਣੀ ਹੈਗੀ, ਠੰਡੇ ਦੇ ਵਿੱਚ ਚੱਕ ਕੇ ਤੁਸੀਂ ਸਾਰਾ ਸਮਾਨ ਧਰ ਲਓ। ਆਹ ਲਓ ਜੀ, ਲਸਣ ਧਰ ਲਓ ਇਹਦੇ ਵਿੱਚ ਅਤੇ ਸੁੰਢ ਪਾਊਡਰ ਪਾ ਲਓ। ਸੁੰਢ ਪਾਊਡਰ ਪਾ ਕੇ ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ ਜੀ, ਅਜਵਾਇਣ ਜਿਹੜੀ ਮੇਥੇ ਉਹ ਪਾ ਲਓ। ਅਤੇ ਫਿਰ ਆਪਾਂ ਕੀ ਕਰਨਾ, ਅਜਵਾਇਣ ਪਾ ਲਈ। ਫਿਰ ਆਪਾਂ ਕੀ ਕਰਨਾ ਜੀ, ਲੌਂਗ ਪਾ ਲਏ, ਜਿਹੜੇ ਲੌਂਗ ਆਪਾਂ ਰੱਖੇ ਹੋਏ ਸੀਗੇ ਹੈ ਨਾ। ਇੱਕੋ ਜਿਹੀ ਮਾਤਰਾ 'ਚ ਸਾਰੀਆਂ ਚੀਜ਼ਾਂ ਪਾ ਲਓ ਜੀ, ਚਮਚਾ ਚਮਚਾ ਭਰ ਕੇ ਤੁਸੀਂ ਇਸ ਸਮਾਨ ਦਾ ਪਾ ਲਓ। ਅਤੇ ਫਿਰ ਆਪਾਂ ਪਾ ਦੇਣਾ ਜੀ ਇਹਦੇ ਵਿੱਚ ਤੇਲ। ਠੰਡੇ ਸਮਾਨ ਦੇ ਵਿੱਚ ਹੀ ਆਪਾਂ ਤੇਲ ਪਾ ਦੇਣਾ। ਫਿਰ ਆਪਾਂ ਇਹਨਾਂ ਨੂੰ ਰਲਾ ਕੇ ਫਿਰ ਥੱਲੇ ਅੱਗ ਇਹਦੇ ਮਚਾਉਣੀ ਹੈਗੀ ਹੈ। ਵਧੀਆ ਬਣ ਕੇ ਤੇਲ ਤਿਆਰ ਹੋ ਜਾਣਾ ਜੀ ਇਹ। ਤੁਹਾਡੇ ਕਿਤੇ ਵੀ ਦਰਦ ਹੈਗਾ, ਲੱਕ ਦੁਖਦਾ ਹੈਗਾ, ਕਮਰ ਦਰਦ ਕਰਦੀ ਹੈਗੀ ਹੈ ਜੀ, ਜੋੜ ਮੰਨ ਲਓ ਗੋਡੇ ਦੁਖਦੇ ਆ ਜਾਂ ਕਿਤੇ ਮੋਢੇ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਇਹ ਬਾਂਹ ਨਹੀਂ ਚੱਕੀ ਜਾਂਦੀ, ਆਪਣਾ ਮੋਢਾ ਦੁਖਣ ਲੱਗ ਗਿਆ ਹੈ ਨਾ, ਉਹਦੇ ਵਾਸਤੇ ਬਹੁਤ ਕਾਰਗਰ ਹੈਗਾ। ਅਗਰ ਤੁਸੀਂ ਇਸ ਤਰ੍ਹਾਂ ਇਹਨੂੰ ਤਿਆਰ ਕਰਦੇ ਹੋ। ਆਹ ਮਿਲਾ ਲਿਆ ਆਪਾਂ ਅਤੇ ਥੱਲੇ ਅੱਗ ਮਚਾਤੀ। ਹੁਣ ਇਹਦੇ ਇਹਨੇ ਰਿੱਝਣ ਲੱਗ ਜਾਣਾ ਜੀ, ਰਿੱਝ ਕੇ ਇਹਨੇ ਵਧੀਆ ਬਣ ਜਾਣਾ। ਦੇਖੋ ਇਹ ਰਿੱਝਣ ਲੱਗ ਗਿਆ, ਇਹਨੇ ਕਲਕ ਜਾਣਾ ਪੂਰਾ। ਇਹਦੇ ਵਿੱਚ ਨਾ ਜਿਹੜਾ ਸਮਾਨ ਆਪਾਂ ਪਾਇਆ ਹੋਇਆ ਸਾਰੇ ਦਾ ਅਸਰ ਇਸ ਤੇਲ ਦੇ ਵਿੱਚ ਚਲਿਆ ਜਾਣਾ ਹੈਗਾ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਤਿਆਰ ਹੁੰਦਾ ਜੀ ਅਤੇ ਬਹੁਤ ਹੀ ਸੋਹਣਾ ਬਣ ਜਾਂਦਾ। ਜਦੋਂ ਇਹ ਨਿੱਤਰ ਜੂਗਾ ਨਾ, ਇਹਦੇ 'ਚ ਕੁਛ ਨਹੀਂ ਪਤਾ ਲੱਗਣਾ ਤੁਹਾਨੂੰ, ਇੱਕ ਤਰ੍ਹਾਂ ਦਾ ਤੇਲ ਹੀ ਹੋ ਜੂਗਾ ਜਿਵੇਂ ਫਿਲਟਰ ਕੀਤਾ ਹੁੰਦਾ। ਇਹ ਆਪਾਂ ਰਾਤ ਨੂੰ ਮਸਾਜ ਕਰਕੇ ਸੌਂ ਜਾਣਾ ਜੀ ਅਤੇ ਕੱਪੜਾ ਲਪੇਟ ਲੈਣਾ ਉੱਤੇ, ਜ਼ਿਆਦਾ ਹਵਾ ਨਹੀਂ ਲੱਗਣ ਦੇਣੀ ਹੈਗੀ। ਆਹ ਦੇਖੋ ਸਾਰਾ ਕੁਛ ਇਹਦੇ ਵਿੱਚ ਗਿਆ ਜੀ ਮੱਚ। ਜਦੋਂ ਇਹ ਸਾਰਾ ਕੁਛ ਮੱਚ ਗਿਆ ਤੇ ਆਪਾਂ ਕੀ ਕਰਨਾ ਜੀ, ਇਹਨੂੰ ਨਿਤਾਰ ਲੈਣਾ ਹੈਗਾ ਕਿਸੇ ਭਾਂਡੇ ਦੇ ਵਿੱਚ, ਯਾਨੀ ਕਿ ਇੱਕ ਵਾਰੀ ਤਾਂ ਆਪਾਂ ਇਹਨੂੰ ਪੁਣਾਂਗੇ ਕਿਸੇ ਭਾਂਡੇ ਦੇ ਵਿੱਚ, ਖੁੱਲ੍ਹੇ ਭਾਂਡੇ ਦੇ ਵਿੱਚ ਪੁਣ ਕੇ ਰੱਖ ਦਿਓ ਤੁਸੀਂ, ਇਹ ਠੰਡਾ ਹੋ ਜਾਊਗਾ। ਛਾਣਨੀ ਲੈ ਲਓ ਜੀ ਤੁਸੀਂ, ਇਹ ਪਲਾਸਟਿਕ ਦੀ ਛਾਣਨੀ ਨਾ ਲੈ ਲਿਓ, ਇਕੱਠੀ ਹੋ ਜਾਊਗੀ। ਸਟੀਲ ਦੀ ਛਾਣਨੀ ਲੈ ਲਓ ਤੁਸੀਂ ਅਤੇ ਇਹਦੇ ਵਿੱਚ ਤੁਸੀਂ ਪੁਣ ਲਓ। ਪੁਣ ਕੇ ਇਹਨੇ ਵਧੀਆ ਹੋ ਜਾਣਾ, ਜਿੰਨੀ ਵੀ ਗਾਰ ਗੂਰ ਜੀ ਇਹਦੇ ਵਿੱਚ ਬਣੀ ਹੈ ਨਾ ਤੇ ਉਹ ਥੱਲੇ ਬੈਠ ਜਾਣੀ ਹੈਗੀ ਹੈ। ਇੱਕ ਵਾਰੀ ਤਾਂ ਦੇਖੋ ਪੁਣੇ ਤੋਂ ਹੀ ਨਿਕਲ ਜੂਗੀ ਹੈ ਨਾ ਇਹ। ਆਹ ਦੇਖੋ ਕਿੰਨਾ ਇਹਦੇ 'ਚ ਸਮਾਨ ਜਿਹਾ ਨਿਕਲ ਗਿਆ। ਅਤੇ ਦੂਜੀ ਵਾਰ ਜਦੋਂ ਆਪਾਂ ਇਹਨੂੰ ਨਿੱਤਰਨਾ ਰੱਖ ਦਿਆਂਗੇ ਤੇ ਇਹਨੇ ਨਿੱਤਰ ਜਾਣਾ, ਵਧੀਆ ਤਰੀਕੇ ਦੇ ਨਾਲ ਤਿਆਰ ਹੋ ਜਾਣਾ। ਅਤੇ ਫਿਰ ਆਪਾਂ ਇਹਨੂੰ ਸ਼ੀਸ਼ੀ 'ਚ ਪਾ ਲੈਣਾ। ਸ਼ੀਸ਼ੀ 'ਚ ਪਾ ਕੇ ਰੱਖ ਲਓ ਤੁਸੀਂ, ਰਾਤ ਨੂੰ ਸੌਣ ਲੱਗਿਆਂ ਇਹਦੀ ਮਾਲਿਸ਼ ਕਰ ਲਓ ਜੀ। ਬਹੁਤ ਹੀ ਵਧੀਆ ਤੇਲ ਤਿਆਰ ਹੁੰਦਾ ਜੀ ਇਹ।
ਤੁਸੀਂ ਵੀਡੀਓ ਨੂੰ ਬਸ ਸੇਵ ਕਰਕੇ ਰੱਖ ਲਓ, ਜਾਣਕਾਰੀ ਨੂੰ ਵੱਧ ਤੋਂ ਵੱਧ ਸਾਂਝੀ ਕਰਿਆ ਕਰੋ। ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ Health Harbal ਦੋ ਸੌ ਤੇਰਾਂ ਨੂੰ। Health Harbal ਦੋ ਸੌ ਤੇਰਾਂ ਆਪਣਾ YouTube ਹੈ, ਇੰਸਟਾਗ੍ਰਾਮ ਹੈ ਅਤੇ ਫੇਸਬੁੱਕ ਹੈ ਜੀ, ਇੱਕੋ ਹੀ ਨਾਮ ਹੈ ਜੀ। ਇਹਨਾਂ ਨੂੰ ਤੁਸੀਂ ਫੋਲੋ ਕਰਕੇ ਰੱਖੋ ਅਤੇ ਵੱਧ ਤੋਂ ਵੱਧ ਜਾਣਕਾਰੀ ਨੂੰ ਸਾਂਝੀ ਕਰੋ। ਅਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ। ਠੀਕ, ਧੰਨਵਾਦ।